Shane Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਯੁਵਕ ਸੇਵਾ ਕਲੱਬ ਵਾਰਡ ਨੰਬਰ 6, ਖੇਡਾਂ ਵਾਰਡ ਨੰਬਰ 6 ਦੀਆਂ ਮੋਬਾਇਲ ਛੱਡੋ ਖੇਡਾਂ ਅਪਨਾਓ, ਜੋ ਕਿ ਟੂਰਨਾਮੈਂਟ 3 ਦਿਨ ਦਾ ਟੂਰਨਾਮੈਂਟ ਰੱਖਿਆ ਗਿਆ ਹੈ, ਜੋ ਕਿ 23 ਜੂਨ ਤੋਂ ਲੈ ਕੇ 26 ਜੂਨ ਤੱਕ ਚੱਲੇਗਾ, ਜਿਸ ਦਾ ਕਿ ਸਮਾਂ 7 ਵਜੇ ਤੋਂ ਲੈ ਕੇ 10 ਵਜੇ ਤੱਕ ਹੋਏਗਾ, ਜਿਸ ਵਿੱਚ ਬੈਡਮਿੰਟਨ, ਵਾਲੀਬਾਲ ਤੇ ਰੱਸਾਕੱਸੀ ਆਦਿ ਦੀਆਂ ਖੇਡਾਂ ਖੇਡੀਆਂ ਜਾਣਗੀਆਂ। ਸੋ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀ ਕੁਝ ਤਸਵੀਰਾਂ ਤੇ ਕਰਦੇ ਹਾਂ ਕਲੱਬ ਮੈਂਬਰਾਂ ਨਾਲ ਗੱਲਬਾਤ। ਤੇ ਇਸ ਜੋ ਟੂਰਨਾਮੈਂਟ ਵਿੱਚ ਉਚੇਚੇ ਤੌਰ 'ਤੇ ਪਹੁੰਚੇ ਪੰਜਾਬ ਕਾਪੀ ਦੇ ਓਨਰ ਅਸ਼ੋਕ ਕੁਮਾਰ ਜੀ, ਜੋ ਕਿ ਮੁੱਖ ਮਹਿਮਾਨ ਵਜੋਂ ਪਹੁੰਚੇ ਹਨ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੀ ਕੁਝ ਤਸਵੀਰਾਂ। ਸੋ ਦੇਖਦੇ ਰਹੋ Shane Punjab News ਚੈਨਲ, ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।
ਸ਼ੰਮੀ ਵੀਰ ਨੂੰ ਬੇਨਤੀ ਹੈ ਕਿ ਇੱਕ ਪੈਨ ਦੀ ਸੇਵਾ ਕੀਤੀ ਜਾਵੇ। ਮੇਰੇ ਕੋਲ ਪੈਨ ਜੋ ਹੈ, ਉੱਧਰ ਵਾਲੀਬਾਲ ਦੇ ਰੈਫਰੀ ਸਾਹਿਬ ਲੈ ਚੁੱਕੇ। ਮੁਬਾਰਕਾਂ। ਅਗਲਾ ਮੈਚ ਹਰਗੁਣ ਵਰਸਿਸ ਮਨਮੀਤ ਕੌਰ। ਮੈਚ ਇਹ ਵੀਰ ਜੀ, ਇਹ ਨੌਕਆਊਟ ਸਿਸਟਮ ਹੈ। ਇੱਧਰ। ਬੜਾ ਜ਼ਬਰਦਸਤ ਮੈਚ, ਰਤਨਿੰਦਰ ਵਰਸਿਸ ਗੁਰਜਿੰਦਰ ਦੇਖ ਰਹੇ ਨੇ ਤੇ ਓਏ, ਉਹ ਬਾਲ ਯਾਰ। ਦੇਖਦੇ ਆ ਫਤਿਹ ਦੀ ਮੰਮੀ ਵੀ ਜਿੱਤ ਦਰਜ ਕਰਦੀ ਹੈ ਜਾਂ ਨਹੀਂ। ਪੂਰਾ ਫਸਵਾਂ ਮੁਕਾਬਲਾ ਦੋਵਾਂ ਪਲੇਅਰਾਂ ਵਿੱਚ।
ਆਜੋ, ਆਜੋ ਮਾਸਟਰ ਜੀ, ਆਓ।
ਛੱਡੀ। ਈਵਾਨ, ਲਾਈਨ ਚ ਲੱਗ। ਪਰਮਜੋਤ, ਰਤਨਿੰਦਰ, ਰਾਜਵੀਰ, ਚੱਲ। ਨਾ, ਅੱਛਾ, ਤੂੰ ਨਹੀਂ। ਦੂਜਾ ਕਿਹੜਾ ਯਾਰ? ਹਾਂ, ਤੇਰਾ ਨਾਮ ਕੀ ਥਾ? ਆਦਿੱਤਿਆ, ਚੱਲ, ਚੱਲ ਏਕਮ, ਚੱਲ ਅਗਮ, ਚੱਲ ਤੂੰ ਵੀ ਅਗਮ। ਅਰਮਾਨ, ਚੱਲ, ਚੱਲ ਵੀ ਮੋਨਿਸ਼, ਚਲੋ, ਚਲੋ, ਸ਼ਾਬਾਸ਼, ਫਟਾਫਟ ਆ ਜਾ ਵੀ ਵਿਕਰਮ। ਮੈਚ ਰਹਿੰਦਾ, ਠੀਕ ਹੈ? ਹੈ ਨਾ? ਇਸ ਤੋਂ ਬਾਅਦ ਜੀਵਨ ਜੋਤ ਵਰਸਸ ਚੈਤਨਿਆ। ਚੈਤਨਿਆ ਦਾ ਮੈਚ ਹੋਵੇਗਾ ਬੈਡਮਿੰਟਨ ਦਾ, ਦੋਵੇਂ ਬੱਚੇ ਤਿਆਰ ਰਹਿਣ। ਹਾਂ, ਹਾਂ, ਜਾਓ ਮਹਾਰਾਜ।
ਓਏ ਸ਼ਾਬਾਸ਼!
ਹਾਂਜੀ ਪ੍ਰਧਾਨ ਜੀ।
ਕਿਆ ਕਰਦਾ ਇਹ?
ਵਾਹ ਜੀ ਵਾਹ, ਇੱਕ ਪੁਆਇੰਟ ਹੋਰ ਆਇਆ ਜੀ।
ਬਹੁਤ ਮੁਬਾਰਕਾਂ।
ਜੱਗੂ ਜੀ, ਇੱਕ ਵਾਰੀ ਸ਼ਕਲ ਦਿਖਾ ਦਿਓ ਮਾੜੀ ਜਿਹੀ।
ਲਾਈਟ ਪੈਂਦੀ ਹੈ ਉਧਰੋਂ, ਲਾਈਟ ਪੈਂਦੀ।
ਖਜ਼ਾਨਚੀ।
ਨਜ਼ਾਰਾ ਆ ਰਿਹਾ, ਨਜ਼ਾਰਾ।
ਕੋਈ ਗੱਲ ਨਹੀਂ।
ਇੱਕ, ਇੱਕ।
क्या बात है! ਮੁਸਕਰਾਂਦੇ ਚਿਹਰੇ, ਮੁਸਕਰਾਂਦੇ ਹੋਏ ਫੁੱਲ ਕਿੰਨੇ ਸੋਹਣੇ ਲੱਗਦੇ ਨੇ। ਸਾਰੇ ਹੀ ਬੱਚਿਆਂ ਨੂੰ ਬਹੁਤ ਬਹੁਤ ਵਧਾਈ।
ਸਤਿ ਸ਼੍ਰੀ ਅਕਾਲ ਜੀ, ਸਾਡੇ ਨਾਲ ਮੌਜੂਦ ਨੇ ਅਸ਼ੋਕ ਕੁਮਾਰ ਜੀ, ਜੋ ਕਿ ਅਸ਼ੋਕਾ ਪੰਜਾਬ ਕਾਪੀ ਦੇ ਨਾਂ ਨਾਲ ਬਹੁਤ ਹੀ ਪੰਜਾਬ ਵਿੱਚ ਮਸ਼ਹੂਰ ਕਾਪੀ ਹੈ ਤੇ ਉਹਨਾਂ ਦੇ ਓਨਰ ਹਨ। ਵੀਰ ਜੀ, ਸਤਿ ਸ਼੍ਰੀ ਅਕਾਲ।
ਮੇਰਾ ਨਾਮ ਅਸ਼ੋਕ ਕੁਮਾਰ ਹੈ, ਮਾਲਿਕ ਪੰਜਾਬ copy manufacturing private limited, focal point ਚਨਾਲੋਂ। ਹਾਂ, ਜਿੱਦਾਂ ਇਸ ਵਾਰਡ ਨੰਬਰ 6 ਦੇ ਵਿੱਚ ਪ੍ਰੋਗਰਾਮ ਹੋ ਰਿਹਾ ਹੈ, ਖੇਡਾਂ ਦਾ ਪ੍ਰੋਗਰਾਮ ਹੋ ਰਿਹਾ ਹੈ, ਬਹੁਤ ਹੀ ਵਧੀਆ ਪ੍ਰੋਗਰਾਮ ਹੈ, ਬਹੁਤ ਚੰਗਾ ਲੱਗ ਰਿਹਾ ਹੈ। ਇਸ ਤਰ੍ਹਾਂ ਹੀ ਹਰ ਵਾਰਡ ਦੇ ਵਿੱਚ ਇੱਦਾਂ ਪ੍ਰੋਗਰਾਮ ਹੋਣ ਤਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਹੋਏਗੀ। ਜਿਹੜੇ ਜਿਹੜੇ ਬੱਚੇ ਜੇਤੂ ਨੇ, ਉਹਨਾਂ ਨੂੰ ਮੈਂ ਆਪਣੀ ਫਰਮ ਵੱਲੋਂ ਇਨਾਮ ਦੇਵਾਂਗਾ।
ਸੋ ਅਸ਼ੋਕ ਕੁਮਾਰ ਜੀ, ਜਿੱਦਾਂ ਕਿ ਅੱਜ ਕੁਝ ਬੱਚੇ, ਕੁਝ ਨੌਜਵਾਨ ਨਸ਼ਿਆਂ ਵੱਲ ਲੱਗ ਰਹੇ ਹਨ, ਸੋ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਹਰ ਵਾਰਡ ਵਿੱਚ?
ਨਸ਼ਾ ਤਾਂ ਬਿਲਕੁਲ ਹੋਣਾ ਹੀ ਨਹੀਂ ਚਾਹੀਦਾ। ਮੈਂ ਚਾਹੁੰਦਾ ਵੀ ਜਿਹੜੇ ਬਾਜ਼ਾਰ ਦੇ ਵਿੱਚ ਆ ਸਿਗਰਟਾਂ, ਬੀੜੀਆਂ, ਤੰਬਾਕੂ, ਚੰਦਾ ਛੰਦਾ ਵਿਕਦਾ ਹੈ, ਅਗਰ ਸਾਡੀ ਗੌਰਮੈਂਟ ਚਾਹੇ ਇਹਨੂੰ ਬੰਦ ਕਰਨਾ ਚਾਹੀਦਾ। ਇਹ ਨਸ਼ੇ ਚੀਜ਼ਾਂ ਬਿਲਕੁਲ ਬੰਦ ਹੋਣੀ ਚਾਹੀਦੀਆਂ ਤਾਂ ਕਿ ਬੱਚਿਆਂ ਦਾ ਜੀਵਨ ਖੁਸ਼ਹਾਲ ਹੋਵੇ। ਉਹ ਹਰ ਵਾਰਡ ਦੇ ਵਿੱਚ ਇੱਦਾਂ ਹੀ ਪ੍ਰੋਗਰਾਮ ਹੋਣਾ ਚਾਹੀਦਾ।
ਧੰਨਵਾਦ ਜੀ। ਸੋ ਸਾਡੇ ਨਾਲ ਮੌਜੂਦ ਨੇ ਰੌਕੀ ਜੀ, ਜੋ ਕਿ ਇਸ ਖੇਡ ਜੋ ਕਰਵਾਏ ਜਾ ਰਹੇ ਹਨ, ਉਹਨਾਂ ਦੇ ਪ੍ਰਧਾਨਗੀ ਵੀ ਕਰ ਰਹੇ ਹਨ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸੋ ਖੇਡ ਪ੍ਰੋਗਰਾਮ ਕਰਾ ਰਹੇ, ਜੋ ਕਿ ਬੱਚੇ ਨਸ਼ਿਆਂ ਦਾ ਪ੍ਰੋਗਰਾਮ, ਜੋ ਕਹਿੰਦੇ ਕਿ ਛੇਵਾਂ ਦਰਿਆ ਜੋ ਨਸ਼ਿਆਂ ਦਾ ਹੈ, ਸੋ ਇੱਕ ਦਰਿਆ ਮੋਬਾਈਲਾਂ ਦਾ ਵੀ ਕਹਿ ਸਕਦੇ ਹਾਂ ਜੋ ਚੱਲ ਰਿਹਾ, ਜੋ ਕਿ ਬੱਚਿਆਂ ਨੂੰ ਬਹੁਤ ਹੀ ਕਮਜ਼ੋਰ ਕਰ ਰਿਹਾ ਹੈ। ਮੋਬਾਈਲ ਇੱਕ ਅਜਿਹੀ ਚੀਜ਼ ਹੈ ਜਿਸ ਨੂੰ ਅਗਰ ਸਹੀ ਵਰਤੋਂ 'ਚ ਲਿਆਂਦਾ ਹੋਵੇ ਤਾਂ ਉਸਦੀ ਸਹੀ ਵਰਤੋਂ ਵੀ ਹੋ ਸਕਦੀ ਹੈ, ਅਗਰ ਗਲਤ ਚੀਜ਼ਾਂ ਵਾਸਤੇ ਲਿਆਂਦਾ ਤਾਂ ਉਸਦੀ ਗਲਤ ਵਰਤੋਂ ਵੀ ਹੋ ਸਕਦੀ ਹੈ। ਸੋ ਕੀ ਕਹਿਣਾ ਚਾਹੋ?
ਮੈਂ ਤਾਂ ਇੱਕੋ ਗੱਲ ਕਹਿਣਾ ਜੀ, ਆਪਣਾ ਖੇਲਾਂ ਅਪਣਾਓ ਵੀ ਬਹੁਤ ਵਧੀਆ ਹੈ, ਮੋਬਾਈਲ ਛੱਡੋ ਆਪਣਾ। ਸਾਡਾ ਮੈਟਰ ਵੀ ਇਹੀ ਸੀਗਾ ਜੀ ਵੀ ਮੋਬਾਈਲ ਛੱਡੋ, ਖੇਲਾਂ ਅਪਣਾਓ।
ਵੀ ਅਸੀਂ ਇਹੀ ਕਹਿੰਦੇ ਆ, ਹੁਣ ਦੇਖ ਲਓ ਰੌਣਕ ਕਿੰਨੀ ਲੱਗੀ ਹੋਈ ਹੈ ਜੀ। ਸਾਡੀ ਆਹੀ ਕੋਸ਼ਿਸ਼ ਹੈ ਜੀ ਵੀ ਨਿਆਣਿਆਂ ਨੂੰ ਆਪਾਂ ਖੇਲਾਂ ਨਾਲ ਜੋੜ ਸਕੀਏ ਔਰ ਨਸ਼ੇ ਤੋਂ ਦੂਰ ਰੱਖ ਸਕੀਏ ਨਿਆਣਿਆਂ ਨੂੰ। ਵੀ ਆਪਾਂ ਜਿੱਦਾਂ ਲਾਵਾਂਗੇ ਉਹਨਾਂ ਨੂੰ, ਜਿਹੜੇ ਰਸਤੇ ਲਾਵਾਂਗੇ, ਮੋਟੀਵੇਟ ਕਰਾਂਗੇ, ਉਹ ਉਸੇ ਰਸਤੇ ਨੂੰ ਜਾਣਗੇ ਬੱਚੇ। ਜੇ ਆਪਾਂ ਨੂੰ ਮੋਟੀਵੇਟ ਕਰਨੇ ਦਾ ਪਤਾ ਹੋਊਗਾ ਵੀ ਹਾਂ ਆਪਾਂ ਨੇ ਉਹ ਬੰਦੇ ਨੂੰ ਉਹ ਕਹਿਣਾ ਵੀ ਆਹ ਟੀਚਾ ਤੇਰਾ ਆਹ ਹੈ, ਆਹ ਕਰਨਾ ਤੈਂ, ਉਹ ਕਰੂਗਾ ਜ਼ਰੂਰ ਜੀ। ਜੇ ਆਪਾਂ ਉਹਨਾਂ ਨੂੰ ਕੁਝ ਕਹੂੰਗੇ ਹੀ ਨਹੀਂ, ਫਿਰ ਕਰੂਗਾ ਕਿੱਦਾਂ ਜੀ ਉਹ?
ਸੋ ਇਸ ਖੇਡ ਮੇਲੇ ਵਿੱਚ ਕਿਹੜੀ ਉਮਰ ਦੇ ਬੱਚਿਆਂ ਤੱਕ ਪਾਰਟੀਸਪੇਟ ਕੀਤਾ ਗਿਆ?
ਅਸੀਂ ਛੋਟੇ ਬੱਚਿਆਂ ਤੋਂ ਲੈ ਕੇ 10 ਸਾਲ ਤੋਂ ਲੈ ਕੇ ਜੀ ਅਸੀਂ ਕਰਿਆ ਸੀਗਾ, ਆਲ ਓਪਨ ਕਰਿਆ ਸੀਗਾ। ਵੀ ਹੁਣ ਸਾਰੇ ਹੀ ਆ ਰਹੇ ਆ, ਦੇਖੋ ਕਿੱਡੀ ਉਮਰਾਂ ਵਾਲੇ ਆ ਰਹੇ ਆ, ਵੀ ਸਾਰੇ ਉਹ ਆਪਣੇ ਆਪ ਨੂੰ ਯੰਗ ਸਮਝਦੇ ਵੀ ਹਾਂ ਯੰਗ ਬਣੋ। ਵੀ ਅਸੀਂ ਕਹਿੰਦੇ ਆਪਣੇ ਸਰੀਰ ਨੂੰ ਵੀ ਠੀਕ ਰੱਖੋ, ਵੀ ਹਾਂ ਖੇਲਾਂ ਨਾਲ ਜੋੜ ਕੇ ਆਪਣੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਆਪਣੀਆਂ ਦੂਰ ਹੁੰਦੀਆਂ ਜੀ।
ਸੋ ਦੇਖਿਆ ਗਿਆ ਕਿ ਨੌਜਵਾਨ ਬੱਚਿਆਂ ਤੋਂ ਲੈ ਕੇ, ਛੋਟੇ ਬੱਚਿਆਂ ਤੋਂ ਲੈ ਕੇ ਇੱਥੋਂ ਤੱਕ ਕਿ ਜੋ ਛੋਟੀ ਬੱਚਿਆਂ ਤੇ ਸਾਡੀਆਂ ਜੋ ਕੁਝ ਭੈਣਾਂ ਹਨ, ਉਹ ਵੀ ਇਸ ਪਾਰਟੀਸਪੇਟ ਕਰ ਰਹੀਆਂ। ਸੋ ਕੀ ਕਹਿਣਾ ਚਾਹੋਗੇ?
ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਭਾਜੀ। ਮੈਂ ਤਾਂ ਕਹਿੰਦਾ ਸਾਰੇ ਰਲ ਮਿਲ ਕੇ ਖੇਲੋ ਨਾ ਜੀ। ਆ ਹੁਣ ਵੀ ਤੁਹਾਡੇ ਸਾਹਮਣੇ ਮੈਚ ਚੱਲ ਰਿਹਾ ਇੱਕ ਕੁੜੀਆਂ ਦਾ ਆਪਣੀਆਂ ਦਾ, ਵੀ ਬਹੁਤ ਵਧੀਆ ਹੈ ਜੀ, ਵੀ ਖੇਲੋ, ਖੇਲ ਨੂੰ ਪਹਿਲ ਦਿਓ ਜੀ ਆਪਣੇ ਨੂੰ।
ਸੋ ਪੰਜਾਬ ਕਾਪੀ ਤੋਂ ਅਸ਼ੋਕ ਕੁਮਾਰ ਜੀ ਵਿਸ਼ੇਸ਼ ਤੌਰ ਤੇ ਜੋ ਵਿਸ਼ੇਸ਼ ਮੁੱਖ ਮਹਿਮਾਨ ਬਣ ਕੇ ਆਏ ਹਨ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਮੈਂ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਅਸੀਂ ਇਹਨਾਂ ਕੋਲ ਇੱਕ ਵਾਰੀ ਪਹਿਲਾਂ ਗਏ ਸੀਗੇ, ਇਹਨਾਂ ਨੂੰ ਕਿਹਾ ਸੀਗਾ ਵੀ ਸਾਨੂੰ ਆਹ ਚੀਜ਼ਾਂ ਦੀ ਲੋੜ ਹੈ। ਇਹ ਕਹਿੰਦੇ ਤੁਸੀਂ ਕਰਾਓ, ਮੈਂ ਤੁਹਾਡੇ ਨਾਲ ਖੜਾ ਯਾਰ, ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਹਾਂ। ਆ ਹੁਣ ਵੀ ਇਹਨਾਂ ਨੇ ਜੋ ਵੀ ਸਾਨੂੰ ਹੁਣ ਬਹੁਤ ਕੁਝ ਕਰਿਆ ਹੈ ਸਾਡੇ ਲਈ, ਵੀ ਅਸੀਂ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਧੰਨਵਾਦ ਵੀ।